ਵੱਡ ਜੋਧਾ ਤੇ ਪਰ ਉਪਕਾਰੀ ਨਾਲੇ ਪੁੰਜ ਫਕੀਰੀ ਦੇ। ਵੱਡ ਜੋਧਾ ਤੇ ਪਰ ਉਪਕਾਰੀ ਨਾਲੇ ਪੁੰਜ ਫਕੀਰੀ ਦੇ। ਗੁਰੂ ਅਰਜਨ ਘਰ ਪ੍ਰਗਟ ਹੋਏ ਮਾਲਕ ਮੀਰੀ ਪੀਰੀ ਦੇ। ਗੁਰੂ ਅਰਜਨ ਘਰ ਪ੍ਰਗਟ ਹੋਏ ਮਾਲਕ ਮੀਰੀ ਪੀਰੀ ਦੇ। ਪਿਰਥੀ ਚੰਦ ਤੇ ਕਰਮੋਂ ਦੀਆਂ ਸੁਣ ਗੱਲਾਂ ਮੇਣੇ ਭਰੀਆਂ। ਮਾਂ ਗੰਗਾ ਨੇ ਸਤਿਗੁਰ ਅੱਗੇ ਜਾ ਅਰਦਾਸਾਂ ਕਰੀਆਂ। ਪਿਰਥੀ ਚੰਦ ਤੇ ਕਰਮੋਂ ਦੀਆਂ ਸੁਣ ਗੱਲਾਂ ਮੇਣੇ ਭਰੀਆਂ। ਮਾਂ ਗੰਗਾ ਨੇ ਸਤਿਗੁਰ ਅੱਗੇ ਜਾ ਅਰਦਾਸਾਂ ਕਰੀਆਂ। ਮਸਤਕ ਦੇ ਵਿੱਚ ਲੇਖ ਲਿਖ ਦਿਓ ਬੱਚਿਆਂ ਵਾਲੀ ਅਮੀਰੀ ਦੇ। ਮਸਤਕ ਦੇ ਵਿੱਚ ਲੇਖ ਲਿਖ ਦਿਓ ਬੱਚਿਆਂ ਵਾਲੀ ਅਮੀਰੀ ਦੇ। ਗੁਰੂ ਅਰਜਨ ਘਰ ਪ੍ਰਗਟ ਹੋਏ ਮਾਲਕ ਮੀਰੀ ਪੀਰੀ ਦੇ। ਗੁਰੂ ਅਰਜਨ ਘਰ ਪ੍ਰਗਟ ਹੋਏ ਮਾਲਕ ਮੀਰੀ ਪੀਰੀ ਦੇ। ਸਤਿਗੁਰ ਕਹਿੰਦੇ ਭਾਗਾਂ ਵਾਲੀਏ ਐਵੇਂ ਨਾ ਘਬਰਾਓ। ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਕੋਲ ਜਾਓ। ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਕੋਲ ਜਾਓ। ਉਹਨਾਂ ਦੇ ਬਚਨਾਂ ਦੇ ਸਦਕਾ ਹੋਣੇ ਹੱਲ ਦਿਲਗੀਰੀ ਦੇ। ਉਹਨਾਂ ਦੇ ਬਚਨਾਂ ਦੇ ਸਦਕਾ ਹੋਣੇ ਹੱਲ ਦਿਲਗੀਰੀ ਦੇ। ਗੁਰੂ ਅਰਜਨ ਘਰ ਪ੍ਰਗਟ ਹੋਏ ਮਾਲਕ ਮੀਰੀ ਪੀਰੀ ਦੇ। ਗੁਰੂ ਅਰਜਨ ਘਰ ਪ੍ਰਗਟ ਹੋਏ ਮਾਲਕ ਮੀਰੀ ਪੀਰੀ ਦੇ। ਪਹਿਲੀ ਵਾਰੀ ਮਾਂ ਗੰਗਾ ਜੀ ਸ਼ਾਨੋ ਸ਼ੌਕਤ ਨਾਲ ਗਏ। ਉੜਦੀਆਂ ਤੱਕ ਰਾਹਾਂ ਵਿੱਚ ਧੂੜਾਂ ਬਾਬਾ ਜੀ ਨੇ ਬਚਨ ਕਹੇ। ਉੜਦੀਆਂ ਤੱਕ ਰਾਹਾਂ ਵਿੱਚ ਧੂੜਾਂ ਬਾਬਾ ਜੀ ਨੇ ਬਚਨ ਕਹੇ। ਕਹਿੰਦੇ ਕਾਹਦੀਆਂ ਪਈਆਂ ਭਾਜੜਾਂ ਦੇਖੇ ਭੇਸ ਅਮੀਰੀ ਦੇ। ਕਹਿੰਦੇ ਕਾਹਦੀਆਂ ਪਈਆਂ ਭਾਜੜਾਂ ਦੇਖੇ ਵੇਸ ਅਮੀਰੀ ਦੇ।
ਅਰਜਨ ਘਰ ਪ੍ਰਗਟ ਹੋਏ ਮਾਲਕ ਮੀਰੀ ਪੀਰੀ ਦੇ। Guru arjun ghar pargat hoye malak miri piri de। ਦਾਤ ਪੁੱਤਰ ਦੀ ਲੈਣ ਗਏ ਤੇ ਪੱਲੇ ਪਈ ਨਿਰਾਸ਼ਾ। ਮਨ ਦੀ ਸੋਚੀ ਮਨ ਵਿੱਚ ਰਹਿ ਗਈ, ਪੂਰੀ ਹੋਈ ਨਾ ਆਸਾ। ਮਨ ਦੀ ਸੋਚੀ ਮਨ ਵਿੱਚ ਰਹਿ ਗਈ, ਪੂਰੀ ਹੋਈ ਨਾ ਆਸਾ। ਸਮਝ ਕੋਈ ਨਾ ਸਕਿਆ ਕੌਤਕ ਫਕਰਾਂ ਦੀ ਫਕੀਰੀ ਦੇ। ਸਮਝ ਕੋਈ ਨਾ ਸਕਿਆ ਕੌਤਕ ਫਕਰਾਂ ਦੀ ਫਕੀਰੀ ਦੇ। Guru arjun ghar pargat hoye malak miri piri de। Guru arjun ghar pargat hoye malak miri piri de। ਗੰਢੇ ਦੇ ਨਾਲ ਮਿੱਸੀਆਂ ਰੋਟੀਆਂ ਦੂਜੀ ਵਾਰੀ ਫੇਰ ਗਏ। ਸੂਰਵੀਰ ਪੁੱਤ ਜਨਮ ਲਊ, ਇਹ ਬਾਬਾ ਜੀ ਨੇ ਬਚਨ ਕਹੇ। ਸੂਰਵੀਰ ਪੁੱਤ ਜਨਮ ਲਊ, ਇਹ ਬਾਬਾ ਜੀ ਨੇ ਬਚਨ ਕਹੇ। ਦਲ ਭੰਜਨ ਤੇ ਮਹਾਬਲੀ ਉਹ ਪੱਟੂ ਤਖਤ ਵਜ਼ੀਰੀ ਦੇ। ਦਲ ਭੰਜਨ ਤੇ ਮਹਾਬਲੀ ਉਹ ਪੱਟੂ ਤਖਤ ਵਜ਼ੀਰੀ ਦੇ। Guru arjun ghar pargat hoye malak miri piri de। Guru arjun ghar pargat hoye malak miri piri de। ਗੁਰਸਿੱਖਾਂ ਨੂੰ ਮਾਣ ਬਖਸ਼ਦਾ ਸਤਿਗੁਰ ਬਖਸ਼ਣ ਹਾਰਾ। ਗੁਰਸਿੱਖਾਂ ਨੂੰ ਮਾਣ ਬਖਸ਼ਦਾ ਸਤਿਗੁਰ ਬਖਸ਼ਣ ਹਾਰਾ। ਮਹਿਮਾ ਲਿਖ ਜਗਤਾਰ ਸਦਾ ਤੂੰ ਹੋ ਜੂ ਪਾਰ ਉਤਾਰਾ। ਮਹਿਮਾ ਲਿਖ ਜਗਤਾਰ ਸਦਾ ਤੂੰ ਹੋ ਜੂ ਪਾਰ ਉਤਾਰਾ। ਸਤਿਗੁਰ ਸਦਾ ਸਹਾਈ ਹੋਣਾ ਆ ਕੇ ਸਮੇਂ ਅਖੀਰੀ ਦੇ। ਸਤਿਗੁਰ ਸਦਾ ਸਹਾਈ ਹੋਣਾ ਆ ਕੇ ਸਮੇਂ ਅਖੀਰੀ ਦੇ। Guru arjun ghar pargat hoye malak miri piri de। Guru arjun ghar pargat hoye malak miri piri de। ਵੱਡ ਜੋਧਾ ਤੇ ਪਰ ਉਪਕਾਰੀ ਨਾਲੇ ਪੁੰਜ ਫਕੀਰੀ ਦੇ।
ਵੱਡ ਜੋਧਾ ਤੇ ਪਰ ਉਪਕਾਰੀ, ਨਾਲੇ ਪੁੰਜ ਫਕੀਰੀ ਦੇ। ਗੁਰੂ ਅਰਜਨ ਘਰ ਪ੍ਰਗਟ ਹੋਏ ਮੀਰੀ ਪੀਰੀ ਦੇ।
ਮਾਲਕ Guru arjun ghar pargat hoye
malak miri piri de।
Guru arjun ghar pargat hoye
malak miri piri de।